ਸਾਰੇ ਪੱਤਰਕਾਰਾਂ ਅੱਗੇ, ਸਾਰੇ ਸ਼ਹਿਰ ਵਾਸੀਆਂ ਅੱਗੇ, ਸਾਰਿਆਂ ਅੱਗੇ ਮਿੰਨਤ ਕਰਨਾ, ਤਰਲੇ ਕਰਨਾ, ਪੈਰੀਂ ਹੱਥ ਲਾਣਾ। ਹੈਪੀ ਦੀ ਬੀਬੀ ਮੇਰੀ ਬੀਬੀ ਵੀ ਲੱਗਦੀ ਏ, ਉਹਦਾ ਧਿਆਨ ਕਰੋ, ਉਹਦੀ ਵੀਡੀਓ ਵੇਖੋ ਤੇ ਆਪਾਂ ਆਦੇ ਸਾਰੇ ਜ਼ਮੀਰ ਨੂੰ ਜਗਾਈਏ ਤੇ ਸਾਰਾ ਸਾਥ ਦਈਏ ਤੇ ਹੈਪੀ ਗੁੰਬਰ ਨੂੰ ਪੱਪੂ ਗਰੋਵਰ ਕੋਲੋਂ ਪੈਸੇ ਲੈ ਕੇ ਦਈਏ। ਸਾਰੇ ਸਾਥ ਦਿਓ, ਆਪਦੀ ਜ਼ਮੀਰ ਜਗਾਓ। ਇੱਕ ਵਾਰੀ ਵੀਡੀਓ ਜ਼ਰੂਰ ਵੇਖੋ, ਮੇਰੀ ਮਿੰਨਤ ਹੈ। ਮੈਂ ਸਾਰੇ ਫਾਜ਼ਿਲਕਾ ਵਾਸੀਆਂ ਤੇ ਹੱਥ ਜੋੜ ਕੇ ਅਪੀਲ ਕਰਨਾ, ਪੈਰੀਂ ਪੈਣਾ, ਮਿੰਨਤ ਕਰਨਾ, ਤਰਲੇ ਕਰਨਾ। ਮੇਰੀ ਬੀਬੀ ਦੇ ਹੁਣ ਹਾਲਾਤ ਵੇਖਿਆ ਜੇ ਤੁਹਾਨੂੰ ਫੋਟੋ ਵਿੱਚ, ਤੇ ਉਸ ਤਰ੍ਹਾਂ ਤੋਂ ਬਾਅਦ ਤੁਸੀਂ ਆਪਣਾ ਜ਼ਮੀਰ ਜਗਾਇਆ ਜੇ ਤੇ ਮੇਰਾ ਸਾਥ ਦਿਆ ਜੇ। ਬਸ ਮੈਂ ਇਹੀਓ ਸ਼ਹਿਰ ਕੋਲੋਂ ਮੰਗਣਾ, ਮੇਰੀ ਮਿੰਨਤ ਹੈ। ਹੁਣ ਇਸ ਤੋਂ ਬਾਅਦ ਬੀਬੀ ਮੇਰੀ ਦੀ ਗੱਲ ਸੁਣਿਆ ਜੇ, ਹੈਪੀ ਦੀ ਬੀਬੀ ਦੀ, ਜਿੰਦੇ ਨਾਲ ਠੱਗੀ ਹੋਈ ਹੈ। ਸਤਿ ਸ੍ਰੀ ਅਕਾਲ।
ਸਾਡਾ ਪੁੱਤਰ ਬਣਿਆ ਹੋਇਆ ਸੀ ਮੇਰਾ, ਹੈਪੀ ਦਾ ਭਰਾ ਬਣਿਆ ਸੀ, ਸਾਂਝੀ ਗਰਾਈ ਸਾਂਝੀ ਸੀ।
ਠੀਕ।
ਸਾਨੂੰ ਜ਼ਰੂਰ ਸਾਡੇ ਕੋਲ 30 ਲੱਖ ਰੁਪਈਆ ਲੈ ਗਏ।
ਹਾਂਜੀ।
15 ਮੇਰੇ ਕੋਲ ਲੈ ਗਿਆ, 15 ਹੈਪੀ ਕੋਲ ਲੈ ਗਏ।
ਠੀਕ ਹੈ ਜੀ।
ਸਾਡੇ ਮਾਂ ਪੁੱਤਰਾਂ ਕੋਲ ਹੈ, ਇਹਨੇ ਸਾਨੂੰ ਵਾਪਸ ਨਹੀਂ ਦਿੱਤੇ। ਸੋਨਾ ਵੇਚਿਆ, ਸਾਡਾ ਰੋਟੀ ਦਾ ਗੁਜ਼ਾਰਾ ਸੀ ਕਿਤੇ। ਮੇਰਾ ਹਾਲ ਕੀ ਬਣਿਆ ਪਿਆ, ਇਲਾਜ ਵਾਸਤੇ ਪੈਸਾ ਚਾਹੀਦਾ, ਸਾਨੂੰ ਪੈਸਾ ਦਵਾਓ।
ਇਹ ਮਾਤਾ ਦਾ ਬੁਢਾਪੇ ਦਾ ਸਹਾਰਾ ਸੀ।
ਹਾਂਜੀ।
ਜੋ ਪਿਆ ਰੱਖੇ ਸੀ, ਆਦੀ ਬਿਮਾਰੀ ਦੇ ਰੱਖੇ ਸੀ, ਉਹ ਲੈ ਗਿਆ ਮਕਾਨ ਵੇਚਣ ਵਾਸਤੇ। ਮਕਾਨ ਲੈਣਾ ਮੈਂ, ਮੈਨੂੰ ਪੈਸੇ ਚਾਹੀਦੇ ਤੈਨੂੰ ਦੇ ਦਿਆਂਗਾ। ਉਹ ਪੈਸੇ ਨੇ ਮੋੜੇ ਨਹੀਂ। ਹੁਣ ਇਹ ਰੋਟੀ ਤੋਂ ਔਖੇ ਨੇ, ਇਹ ਸਹਾਰਾ ਸੀ ਰੋਟੀ ਦਾ ਇਹਨਾਂ ਦਾ। ਬਜ਼ੁਰਗ ਦਾ ਬੁਰਾ ਹਾਲ ਹੋਇਆ ਪਿਆ।